ਲਓ ਜੀ, ਮਿਲੋ ਬਿੰਦਰ ਨੂੰ।
ਸਤਿ ਸ੍ਰੀ ਅਕਾਲ ਜੀ।
ਮਾੜ ਪਿੱਠ ਕਰੀ ਬੈਠਾ ਤੂੰ, ਕਿਆ ਗੱਲ?
ਨਾਰਾਜ਼ ਆ।
ਮੈਨੂੰ ਯਾਰ ਭੁੱਖ ਲੱਗੀ ਵੀ ਐ, ਤੈਂ ਬੰਨ ਕੇ ਬਿਠਾ ਲਿਆ ਮੈਨੂੰ ਆ।
ਹਾਂ।
ਵੀ ਪਵਾ ਦੇ ਮੇਰੇ ਘਰ ਰੂਟਾਵੀਟਰ। ਭਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇੱਧਰ ਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਈ
ਸਭ ਆਪਣੇ ਆਪਣੇ ਨਿਰੀਖਣ ਕਰ ਰਹੇ ਜੀ ਉਰੇ ਆ ਕੇ।
ਹੈਂ।
ਕੋਈ ਕਹਿੰਦਾ ਭਾਂਡੇ ਇੰਨੇ ਉੱਚੇ ਕਾਹਤੋਂ ਟੰਗ ਤੇ, ਕੋਈ ਕਹਿੰਦਾ ਮੁਰਗਾ ਉੜ ਕੇ ਪਾਣੀ ਪੀਊਗਾ ਉੱਪਰ
ਹਾਂ ਹਾਂ,
ਹਾਂ,
ਵੀ ਪਾਈਪ ਲਾਈਨ ਇੰਨੀ ਉੱਚੀ ਹੈ।
ਕੋਈ ਕਹਿੰਦਾ ਦੂਏ ਰੱਖਣੇ ਜਿਹੜੇ ਜਿਹੜੇ ਹੁੰਦੇ ਆ, ਕਿਆ ਹੁੰਦੇ ਜਿਹਦੀ ਗਰਦਨੀ ਬਹੁਤ ਲੰਬੀ ਹੁੰਦੀ।
ਹਾਂ। ਗੜਕ ਸਿੰਘ, ਖੜਕ ਸਿੰਘ, ਕਿਹੜੇ ਗੜਕ ਸਿੰਘ?
ਹਾਂ, ਖੜ ਜਾ ਉਹਦੇ ਉੱਧਰ ਉਹ ਉਹ ਹੂੰ
ਪਤਾ ਨਹੀਂ ਕਿਆ ਕਹਿੰਦਾ ਹੁੰਦਾ ਉਹਨਾਂ ਨੂੰ। ਜਿਹੜੇ ਅਸੀਂ 50 ਦੇ ਦੇਖਿਆ, 50 ਦੇ ਪਾਈਪਾਂ ਫਿਰਦੀਆਂ ਦੀਆਂ ਮੁੱਕੀਆਂ।
ਕੜਕਨਾਥ।
ਆ ਹਾਂ ਹੂੰ
ਪਤਾ ਕਿਆ ਗੱਲ ਹੈ, ਜਿੱਕਣ ਹੁਣ ਪਹਿਲਾਂ ਤਾਂ ਪਹਿਲਾਂ ਆਉਂਦੇ ਤੇ ਸਿੱਧਾ ਮੋਟਰਸਾਈਕਲ ਵੀ ਸਾਲਾ ਅੰਦਰ ਏ,
ਹਾਂ,
ਹਾਂ।
ਹੁਣ ਥੋੜਾ ਜਿਹਾ ਜੱਕ ਕੇ ਵੜਨਾ ਪਏ ਕਰਨਾ।
ਹੁਣ ਕਾਹਦੇ ਵੀ ਬਚਾ ਨਾ ਆਵੇ ਥੱਲੇ ਕੋਈ।
ਵੈਸਾ ਨਹੀਂ ਫਰਕ ਪੈਂਦਾ ਉਸ ਚੀਜ਼ ਦਾ।
ਉਹ ਤਾਂ ਜਦ ਜਾਂ ਬੱਚਾ ਆ ਗਿਆ ਫਿਰ ਤੱਕ ਉਹ ਉੱਪਰ ਆ ਬੰਦਾ ਬੜੇ ਨਹੀਂ ਸਕਦਾ ਇੱਥੇ।
ਹੂੰ, ਆਹੋ।
ਉਹੀ ਗੱਲ ਹੈ।
ਫੇਰ ਤਾਂ ਅਸੀਂ ਨੜਾ ਕੇ ਵਾੜਨੇ ਆ।
ਹਾਂ ਹਾਂ।
ਫਿਰ ਤਾਂ ਨਾ ਪਹਿਲਾਂ ਬਾਹਰ ਲਾ ਦੇਣਾ ਛਾਵਰ ਨਹਾ ਕੇ।
ਨਹੀਂ, ਅੱਗੇ ਤਾਂ ਜਦੋਂ ਖੇਤ ਕਿ ਨਹੀਂ ਜਾਈਦਾ ਤਾਂ ਮੋਟਰਸਾਈਕਲ ਵੀ ਉਹ ਰੋਕਦਾ ਤਾ ਜਾ ਕੇ ਸਿਰੇ ਪਰੇ
ਹਾਂ ਹਾਂ,
ਹਾਂ।
ਹੈ ਵੀ।
ਹੁਣ ਹਾਂ
ਇਹ ਫਰਕ ਫਿਰ ਫਰਕ ਪਈ ਜਾਂਦਾ। ਹੁਣ ਤੇਰੇ ਆ, ਹੁਣ ਤੇਰੇ ਘਰ ਆਪਾਂ ਜਾਂ ਮਰਜ਼ੀ ਚਲੀ ਜਾਈਏ, ਕੋਈ ਰੋਕ।
ਹਾਂ,
ਕੱਲ ਨੂੰ ਤੇਰਾ ਵਿਆਹ ਹੋ ਗਿਆ, ਫਿਰ ਔਖਾ ਹੋ ਜਾਂਦਾ ਬੰਦਾ ਫਰਕ।
ਨਹੀਂ ਕੋਈ ਉਦਾਹਰਨ ਤੂੰ ਹੋਰ ਦੇ ਦੇ ਕੋਈ, ਇਹ ਜ਼ਰੂਰੀ ਦੀ।
ਨਹੀਂ ਨਹੀਂ, ਇਹ ਨਹੀਂ ਗੱਲ ਕਰਦਾ ਵੈਸੇ।
ਹਾਂ, ਨਹੀਂ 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 ਨਹੀਂ,
ਇਹੋ ਜਿਹੇ ਸਬਰੇ ਕਰ, ਇਹੋ ਜਿਹੇ
ਹਾਂ ਠੀਕ ਹੈ।
ਉਦਾਹਰਨ ਉਹ ਕਹਿੰਦਾ ਸਹੀ ਦਿੱਤੀ ਹੈ,
ਸਬਰੇ ਕਰ ਲਵਾਉਂਦਾ
ਹੈਂ,
ਉਦਾਹਰਨ ਸਹੀ ਦਿੱਤੀ ਹੈ।
ਇਹ ਬੰਦਾ ਜਗਣ ਲੱਗ ਜਾਂਦਾ।
ਅੱਛਾ ਫੇਰ ਠੀਕ ਆ।
ਹਾਂ
ਹਾਂ, ਜੇ ਹੁਣ ਵਿਆਹ ਹੋਏ ਉਹਨੂੰ ਕਹਿੰਦੇ ਵੀ ਤੇਰਾ ਵਿਆਹ ਹੋਈ, ਫਿਰ ਤਾਂ ਗੱਲ ਨਹੀਂ ਬਣਦੀ ਹੈਗੀ।
ਹਾਂ, ਇਹ ਗੱਲ ਹੈ, ਫਿਰ ਬੰਦਾ
ਹੂੰ, ਠੀਕ ਹੈ, ਠੀਕ। ਹੂੰ
ਹਾਂ ਬਾਈ, ਗੌਰ ਰੱਖਿਓ।
ਜਗਣ ਲੱਗ ਜਾਂਦਾ
ਹੂੰ,
ਹਾਂ, ਜਗ੍ਹਾ
ਬੰਦਾ।
ਤੂੰ ਹੁਣ ਮੈਨੂੰ ਐਂ ਦੱਸ ਵੀ ਕਿਆ ਸਿਸਟਮ ਹੈ ਇਹਦਾ?
ਠੀਕ ਤੇ ਹੁਣ ਪਤਾ ਲੱਗੂਗਾ ਜਦ ਬੱਚੇ ਆ ਗਏ, ਜਦ ਉਹ ਦੇਖੂਗੇ ਕਿਵੇਂ ਖਾਂਦੇ ਆ, ਕਿਵੇਂ ਪਾਣੀ ਪੀਂਦੇ
ਹੂੰ,
ਕਿਵੇਂ ਪੀਂਦੇ ਆ।
ਆ।
ਹਾਂ, ਉਕਣੀ ਆਪਾਂ ਨੇ ਪੀਣਾ ਫਿਰ।
ਬਿਲਕੁਲ ਪੀ ਲਾਂਗੇ ਯਾਰ, ਕੋਈ ਗੱਲ ਨਹੀਂ।
ਆ ਕਿਆ ਹੈ?
ਇਹਨੂੰ ਦੱਬੇ ਤੇ ਪਾਣੀ ਨਿਕਲਦਾ।
ਨਿਕਲਦਾ ਤਾਂ ਹੈ ਨਹੀਂ।
ਦੱਬ ਗਿਆ ਚੰਗੀ ਤਰ੍ਹਾਂ।
ਹੁਣ ਹੈਗੇ ਇਹਦੇ
ਆ ਗਿਆ, ਆ ਗਿਆ।
ਹਾਂ,
ਇਹ ਹੁਣ ਬੰਦ ਕਰ।
ਨਿਕਲਦਾ ਬਿੰਦਰ?
ਆ ਗਿਆ।
ਨਿਕਲਦਾ ਯਾਰ ਇਹ।
ਹਲਾਜ ਤਾਂ ਨਿਕਲਦਾ ਹੈ।
ਆਏ ਮੜਾ ਨੂੰ ਐ ਹਿਲਾ ਇੱਧਰ ਨੂੰ। ਹਾਂ, ਆਉਂਦਾ।
ਹਾਂ, ਵੇ ਆਉਂਦਾ ਪਾਣੀ।
ਇੰਨਾ ਕਿ ਉਹਦੀ ਡੋਜ਼ ਆ, ਉਹਨਾਂ ਨੇ ਕਿਹੜੇ ਗਲਾਸ ਭਰ ਭਰ ਪੀਣੇ ਆ।
ਇੰਨਾ ਜਿੰਨਾ ਕੁ ਪੀਣਾ ਉਹਨੇ।
ਹਾਂ।
ਠੀਕ ਆ ਬਿੰਦਰ।
ਠੀਕ ਹੈ ਜੀ।
ਇਹ ਥੱਲੇ ਕਿੱਕਣਾ ਆਉਣੇ ਆ? ਉਹ ਆ।
ਆਰਸੀਆਂ ਕਰੇ।
ਉਹ ਪਰੇ ਕਰੇਟ ਨਹੀਂ ਭਰਦੀ ਸਾਡੀ।
ਇੱਧਰ ਇੱਧਰ ਉਹ ਲਾ ਸਿਸਟਮ ਹੋ
ਅੱਛਾ,
ਅੱਛਾ, ਸਾਰਾ ਇੱਕੋ ਵਾਰ ਥੱਲੇ ਆਉਣਾ।
ਉਹ ਗਰਾਰੀ ਹੈ, ਜਿੱਕਣਾ ਆਪਣਾ ਰੱਸੇ ਵਾਲਾ ਨਹੀਂ ਗੰਨੇ ਵਾਲਾ, ਉਕਣਾ ਲੋਕ ਫਸਿਆ ਵਾ ਉਹਨੂੰ, ਉਹ ਲੋਕ ਕਰ ਨਾ ਉਹਨਾਂ ਥੱਲੇ ਆਈ ਜਾਣਾ ਬੈ ਕਰਕੇ।
ਹਾਂ ਹਾਂ, ਠੀਕ ਆ।
ਜਿਵੇਂ ਨਿਸ਼ਾਨ ਸਾਹਿਬ ਵਾਲੀ ਪੌਣੀ ਹੁੰਦੀ ਆ।
ਆਹ ਰੱਸੇ ਦੀ ਖੈਜ
ਆ ਦੇ ਪੌਣੀਆਂ ਆ ਗਈਆਂ ਛੋਟੀ ਛੋਟੀਆਂ, ਆ ਦੇ ਬਿੰਦਰ।
ਐ ਪਾਉਣੀ ਆ ਆਹ।
ਇਹ ਠੀਕ ਹੈ। ਇਹ ਫਿਰ ਜੂੰ ਜੂੰ ਬੱਚੇ ਨੇ ਬੜਾ ਹੋਈ ਜਾਣਾ, ਉਸ ਹਿਸਾਬ ਨਾਲ ਉੱਪਰ ਚੱਕੀ ਜਾਣਾ ਉਹਨਾਂ ਨੂੰ।
ਨਹੀਂ, ਉਹ ਵੀ
ਹਾਂ, ਉਹ ਵੀ ਚੱਕ ਹੋ ਜਾਣਾ, ਆ ਵੀ ਚੱਕ ਹੋ ਜਾਣਾ ਖਰਾਕ ਵਾਲਾ ਵੀ।
ਠੀਕ ਹੈ।
ਹਾਂ।
ਖਰਾਕ ਵੀ ਫਿਰ ਉਹਦੇ ਹਿਸਾਬ ਨਾਲ ਦੇਣੀ ਪੈਣੀ ਉਹਨੂੰ ਵੀ ਜਿਹੜਾ ਬੈਠ ਕੇ ਨਾ ਖੜ ਕੇ ਹੀ ਖਾਵੇ ਖਰਾਕ।
ਇਹ ਤਾਂ ਨਹੀਂ ਹੈਗਾ ਆਟੋ, ਇਹ ਤਾਂ ਮਾਸੜ ਆਪ ਕਰਨੀ ਪਏ ਕਰਨੀ ਹੇਠ ਉੱਪਰ।
ਇਹ ਕਰਨੀ ਪੈਣੀ ਹੈ।
ਇਹ ਕਰਨੀ ਪੈਣੀ।
ਇਹ ਤਾਂ ਬਹੁਤ ਜ਼ਿਆਦਾ ਲੱਗ ਗਏ ਆ ਵੀ।
ਕਿਹੜੇ? ਹਾਂ, ਟਾਪੇ ਜੇ
ਇਹ ਤਾਂ ਕਰੀ ਚੱਲਣਾ ਕੰਮ।
ਇਹ ਤਾਂ ਤੈਨੂੰ ਆਇਆ ਵੀ ਕਿਸੇ ਬੱਚਾ ਖੜਨ ਨੂੰ ਜਗ੍ਹਾ ਖਾਲੀ ਨਹੀਂ ਰਹਿਣੀ ਹੈਗੀ, ਸਾਰੇ ਪਰ ਚੰਬੜੇ ਪਾਉਣੇ ਬੱਚੇ ਇੰਨੇ ਹੋਣੇ ਦੇ ਲੈ।
ਉਹ ਇਹ ਤਾਂ
ਹੁਣ ਜੇ ਛੋਟੇ ਛੱਡਣੇ ਆ ਜਿਆਦਾ ਦੇ 15 20 ਖੜ ਜਾਣੇ ਆਲੇ ਦੁਆਲੇ, ਕਹਿੰਦੇ ਜਿਹੜਾ ਬੜੇ ਹੋ ਜਾਣਾ ਫਿਰ ਪੰਜ ਚਾਰ ਨਹੀਂ ਸਾਰਨਾ, ਫਿਰ ਸਾਰੇ ਹੀ ਭਰ ਜਾਣੇ।
ਜੂ ਬੜੇ ਹੋਈ ਜਾਣੇ।
ਇਹ ਵੀ ਹੈ।
ਠੀਕ ਆ।
ਇਹ ਫਿਰ ਜੇ ਛੋਟੇ ਛੱਡਣੇ ਇੰਨੇ ਖਾਨੇ ਛੱਡ ਹੋਣੇ ਆ ਚਾਰ ਕੁ ਚ,
ਹੂੰ ਹੂੰ
ਆਹ ਜੋ ਜੋ ਉਹ ਜਿਹਾ ਜਗ੍ਹਾ ਵਧੀ ਜਾਣੀ ਉਹਨਾਂ ਨੂੰ।
ਫਿਰ ਵਧੀ ਜਾਣੇ। ਹਾਂ, ਮੈਂ ਦੇਖੇ ਤੇ ਮੈਂ ਉਹਨੂੰ ਕਿਹਾ, ਮੈਂ ਤੁਸੀਂ ਇੰਨੇ ਕਿਉਂ ਜੇ ਛੱਡੇ ਆ, ਮੈਂ ਜਦ ਆਹ ਕੰਮ ਕਰਨਾ ਮੈਂ ਦੂਏ ਵੀ ਭਰ ਲੈਣੇ ਸੀ
ਹਾਂ
ਹੂੰ ਹੂੰ।
ਵੀ ਸਾਰੇ ਰੱਖੇ ਕਰੋ ਬੱਚੇ। ਕਹਿੰਦਾ ਇਹਨਾਂ ਨੇ ਸਾਰਿਆਂ 'ਚ ਹੋ ਜਾਣਾ।
ਹਾਂ।
ਮਹਾ ਫਿਰ ਇੰਨੇ ਕਹਿੰਦਾ ਤੇ ਜਿੱਕਣਾ ਹੁਣ ਨਹੀਂ ਪੈਰ ਰੱਖਦਾ ਇੱਕਣੇ ਹੋਣਾ, ਕਹਿੰਦਾ ਆਹੀ ਗੱਲ ਹੁੰਦਾ, ਸਾਰੇ ਭਰ ਜਾਂਦੇ 15 15 ਦਿਨ ਬਾਅਦ ਵਧਾਈ ਜਾਂਦੇ ਫਿਰ ਉਹ।
ਅਸੀਂ ਤਾਂ ਭਾਈ ਉਰੇ 11 ਵਜੇ ਦੇ ਆਏ ਪਏ ਬਿੰਦਰ।
ਇਹ ਪੈਪ ਜੇ ਨੂੰ ਪਾਣੀ ਗਿਆ ਹੈ।
ਹਾਂ।
ਹਾਂ, ਇਹ 'ਚ ਪਾਣੀ ਗਿਆ ਵਾ।
ਨਾ
ਨਾ ਨਾ, ਇਹਦਾ ਸਪੋਰਟ ਆ ਮੈਂ ਕਹਿੰਦਾ ਨਾ ਬਾਈ, ਇਹਦਾ ਸਪੋਰਟ ਆ ਬਿੰਦਰ।
ਇਹਦੇ ਚ ਪਾਣੀ ਇਹਦੇ ਚ ਚੱਲਣਾ।
ਇਹ ਪਾਣੀ ਹੋਵੇ ਚ ਇੰਨੀ ਲੰਬਾਈ ਚ ਪਲਾਸਟਿਕ ਨੇ ਥੋੜੀ ਚੱਲਣੀ, ਚਾਲ ਚੱਲਣੀ ਇਹਦੀ, ਇਹਨੇ ਚੱਲੀ ਆ ਇਹ।
ਸਪੋਰਟ ਹੈ ਜੀ। ਠੀਕ ਠੀਕ ਹੈ ਜੀ।
ਠੀਕ ਆ।
ਨਹੀਂ, ਲੋਹੇ ਝੱਲੀ ਫਿਰ ਇਹ ਹੋਰ ਚੀਜ਼ ਪਾ ਲੈਂਦੇ ਕੋਈ ਸਪੋਰਟ ਵਾਲੇ ਇੰਨੀ ਮਹਿੰਗੀ।
ਕਿਆ ਪਾ ਦਿੰਦੇ ਹੁਣ?
ਆਹੀ ਪੈਪ ਚੱਲਣਾ।
ਆ ਗਾਡਰ ਪਾ ਦਿੰਦੇ ਨਾ ਐ ਮਾਸੜ।
ਉਹ ਚੈਨਰੀ ਪਈ ਵੀ ਤਾਂ ਉਹੀ ਤੋਂ ਉੱਪਰ।
ਫਿਰ ਥੱਲੇ ਕਿਵੇਂ ਆਉਂਦਾ?
ਉਹ ਚਾਈਨੇ ਦੀ ਥੋੜਾ ਥੱਲੇ ਤਾਰ ਵੀ ਉਹਦੇ ਤੋਂ ਪਾਣੀ ਦਾ ਪਲਾਸਟਿਕ ਦੀ ਪਾਈਪ ਆ ਨਾ, ਇਹਨੇ ਵਜਨ ਨਹੀਂ ਝੱਲਣਾ ਪਾਣੀ ਦਾ ਇੰਨੇ ਲੰਬੇ ਉਹਦੇ ਚ।
ਆਹੋ, ਉਹਨਾਂ ਨੂੰ ਪਤਾ ਬਾਈ, ਕੰਮ ਕਰਦੇ ਰਹਿੰਦੇ ਆ।
ਉਹ ਫਿਰ ਮਾਸੜ ਇਹ ਕਿਹੜੇ ਹੁਣ ਆਏ ਆ ਵੀ
ਇਹ ਹੁਣ ਆਇਆ ਵੀ ਦੇਖ, ਪਹਿਲਾਂ ਜਦ ਹੁਣ ਆਪਾਂ ਨੇ ਉੱਪਰ ਨੂੰ ਲਿਖਣਾ, ਕਿਸੇ ਦਾ ਪੈਰ ਵੱਜੇ, ਕੋਈ ਠੋਕਰ ਵੱਜੇ ਤਾਂ ਲੋਹੇ ਦੀ ਉਹਨੇ ਝਾਲ ਝੱਲ ਲੈਣੀ, ਪਲਾਸਟਿਕ ਨੇ ਝੱਲਣੀ ਨਹੀਂ।
ਚੱਲਣੀ ਨਹੀਂ। ਇਹ ਵੀ ਆਈ ਪੁਆਇੰਟ ਇੱਕ ਹੋਰ ਆ। ਨਾਲੇ ਆਪਾਂ ਨੇ ਕਿਹੜੇ ਹੁਣ ਮਹੀਨਾ ਟਪਾਉਣਾ, ਕੋਈ ਡੰਗ ਟਪਾਊ ਕੰਮ ਕਰਨਾ।
ਇਹ ਤਾਂ ਜਦ ਤੱਕ ਜਦ ਹੁਣ ਚੱਲਣਾ ਜਦ
ਪੱਕਾ ਕੰਮ ਹੈ ਇਹਦਾ ਹੁਣ।
ਇਹ ਇੱਕ ਹੁਣ ਇਹ ਦੱਸ ਵੀ ਜਿਹੜੇ ਆਂਡੇ ਆ, ਇਹ ਬਚੇ ਮਸ਼ੀਨੀ ਨਿਕਲ ਕੇ ਆਉਣੇ ਆ ਕਿ ਮੁਰਗਿਆਂ ਨੇ ਕੱਢਣੇ ਆ?
ਮਸ਼ੀਨੀ ਆ।
ਮਸ਼ੀਨੀ ਹੈ।
ਹਾਂ,
ਮੈਂ ਕਹਿੰਦਾ ਅੰਡਾ ਹੀ ਮਸ਼ੀਨੀ ਬਣਾਇਆ ਹੁੰਦਾ ਉਹਨਾਂ ਦਾ।
ਕੋਈ ਨਹੀਂ ਪਤਾ ਬਾਈ ਇਹ ਤਾਂ।
ਇਹ ਨਹੀਂ ਬਾਈ ਸਾਨੂੰ ਪਤਾ ਹੈ।
ਦੇਖ ਲਈ ਤੂੰ ਨਾਲੇ।
ਅਸੀਂ ਤਾਂ ਬਾਈ ਪੋਲਟਰੀ ਫਾਰਮ ਸਾਡੇ ਤਿੰਨ ਚਾਰ ਆ ਪਿੰਡ 'ਚ, ਮਤਲਬ ਆ ਅਸੀਂ ਸਿਸਟਮ ਪਹਿਲੀ ਵਾਰ ਦੇਖਿਆ।
ਕਦੇ ਵੈਸੇ ਗਏ ਨਹੀਂ ਹੈਗੇ।
ਗਏ ਵੀ ਨਹੀਂ ਬਾਹਰ ਤੇ ਬਥੇਰਾ ਦੇਖਿਆ।
ਜਾਣੇ ਨਹੀਂ ਦਿੰਦੇ ਯਾਰ।
ਆਓ ਫਿਰ ਗਏ ਨਹੀਂ ਹੈਗੇ ਕਦੇ ਕਿਸੇ।
ਜਿਹੜੇ ਹਿਸਾਬ ਨਾਲ ਐਨੇ ਬਚੇ ਨਿਕਲਣੇ, ਐਨੇ ਆਂਡਿਆਂ ਵਿੱਚ ਕਿੱਥੇ ਮੁਰਗੀਆਂ ਇੰਨੇ ਆਂਡੇ ਦਿੰਦੇ ਹੋਣੇ ਆ।
ਕੰਪਨੀ
ਮੈਂ ਤਾਂ ਦੱਸਦਾ ਵੀ
ਨਹੀਂ ਨਹੀਂ, ਜਿੱਥੇ ਹੁਣ ਜਿਹੜੇ ਮੰਨ ਲੈ ਵੀ ਬੜੇ ਫਾਰਮ ਹੈ,
ਉਹ ਆਂਡਿਆਂ ਵਾਲੇ, ਉਹ ਬਚਿਆਂ ਵਾਲੇ ਫਾਰਮ ਨੇ ਆਂਡੇ ਨਹੀਂ ਦਿੰਦੇ ਹੈਗੀਆਂ ਮੁਰਗੀਆਂ।
ਫਿਰ ਉਹ ਵੀ
ਉਹ
ਉਹ ਜਿਹੜੇ ਤੂੰ ਕਚਹਿਰੇ ਵਾਲੇ ਦੇ
ਤਾਂ ਉੱਥੇ।
ਪੋਲਟਰੀ ਫਾਰਮ ਨਹੀਂ ਦਿੰਦੇ ਉਹ।
ਆਂਡੇ ਕਢਾ ਲਊਗਾ, ਉਹ ਨਹੀਂ ਨਿਕਲਣੇ ਹੈਗੇ ਬਚੇ, ਸਮਝਿਆ?
ਹਾਂ
ਕੱਲ ਅਖਬਾਰ ਵਿੱਚ ਗਿਆ, ਇਹਦੇ ਬਾਰੇ ਦੇਖੀ ਦੀ ਮੈਂ ਫੋਟੋ ਪਾਈ ਵੀ ਸੀ। ਇੱਕ ਉਹਨਾਂ ਨੇ ਬਣਾਇਆ ਵੇ ਲੈਬ ਜੀ,
ਹੂੰ।
ਉਹ ਬੱਚਾ ਤਿਆਰ ਹੁੰਦਾ ਉਹਦੇ ਚ, ਮਸ਼ੀਨੀ ਬੱਚਾ ਤਾਂ।
ਮਸ਼ੀਨੀ ਬੱਚਾ ਇੱਕ ਨਹੀਂ ਤਿਆਰ, ਮਸ਼ੀਨ 'ਚ ਤਿਆਰ ਕਰਦੇ ਉਹ।
ਹਾਂ,
ਉਹ ਮਸ਼ੀਨ ਪਤਾ ਨਹੀਂ 50 ਲੱਖ 60 ਲੱਖ ਦੇ ਲਗਭਗ ਆਉਂਦੀ ਉਹ।
ਸਮਝਿਆ? ਤਾਂ ਇੰਨਾ ਬੱਚਾ ਤਿਆਰ ਹੁੰਦਾ, ਕਿੱਥੇ ਇੰਨਾ ਬੱਚਾ ਪੂਰਾ ਕਰ ਲੂੰਗੇ,
ਹੂੰ।
ਸਮਝਿਆ? ਬਾਕੀ ਹੁਣ ਇੱਥੇ ਆਏ ਤੇ ਪਤਾ ਲੱਗੂਗਾ ਵੀ ਕਿੱਕਣਾ ਚੱਲਦਾ ਕੰਮ।
ਆਹੋ, ਆਏ ਤਾਂ ਹੁਣ ਦੁੱਧ ਲਾ ਲਾ, ਇਹ ਕਿਹੜਾ ਜਿਹੜਾ ਰੀਜਨਲ ਹੈ ਪੂਰਾ ਨਹੀਂ ਹੁੰਦਾ।
ਲੈ ਲੈ,
ਹਾਂ
ਕਿਸੇ ਨੂੰ ਇਹ ਕੋਈ ਮੰਨੇ ਜੇ ਨਾ ਮੰਨੇ ਕੋਈ ਬਾਈ।
ਰੇਜਲ ਦਾ ਕਹਿੰਦਾ 100 ਵਿੱਚ ਤੇ 25% ਆ, 75 ਡੁਪਲੀਕੇਟ ਵਿਕਦਾ,
ਹਾਂ, ਡੁਪਲੀਕੇਟ ਆ।
ਹੂੰ ਹੂੰ
ਹਾਂ
ਤਾਂ ਪੂਰਾ ਹੁੰਦਾ ਦੁੱਧ,
ਹਾਂ,
ਹਾਂ, ਪੰਜਾਬ 'ਚ ਉਹ।
ਹੁਣ ਜੇ ਮੁਰਗੀਆਂ ਦੇ ਆਪਾਂ ਮਤਲਬ ਆਂਡਿਆਂ ਚੋਂ ਇਹ ਬਚੇ ਲੈਂਦੇ ਆ, ਫਿਰ ਆਂਡੇ ਜਿਹੜੇ ਖਾਂਦੇ ਉਹ ਕਿੱਥੇ ਤੇ ਪੂਰੇ ਕਰਨੇ ਆ?
ਸਮਝਿਆ?
ਹਾਂ,
ਹਾਂ ਹੂੰ
ਨਹੀਂ, ਨਾਲੇ ਜੇ ਤਾਂ ਹੋਏ ਬੱਚੇ ਥੋੜੇ ਯਾਰ, 20 25 ਬੱਚੇ ਅੱਗੇ ਦੇਖਿਆ ਸੀ ਬੱਚੇ, ਉਹ ਮੁਰਗੀਆਂ ਦੇਸੀ ਰੱਖੀਆਂ ਬੰਦੇ ਤੇ ਉਹਨਾਂ ਦੇ ਅੰਡੇ 'ਚ ਇਕੱਠੇ ਕਰ ਲੈਣੇ, ਉਹ ਬੱਚੇ ਕਢਾਉਂਦੇ ਹੁੰਦੇ ਤਾਂ ਮੁਰਗੀ ਕੱਢਦੀ ਹੁੰਦੀ ਬੱਚੇ।
ਹੂੰ। ਹਾਂ, ਇੱਕ ਤੂੰ ਮੈਂ ਸਾਡਾ ਦਾਦਾ ਦਾ ਵੀ ਇਹਨੂੰ ਭਾਸ਼ਾ ਵੀ ਸਿਖਾ ਦਿੰਦੇ ਇੰਨੀ ਕੁ ਨੂੰ।
ਭਾਸ਼ਾ ਤਾਂ ਮੈਂ ਦੇਖੀ ਆ ਬਾਈ ਦੀ, ਬਾਈ ਨੇ ਬੋਲਿਆ ਮੇਰੇ ਸਾਹਮਣੇ ਹੈ।
ਹੂੰ।
ਬਾਕੀ ਤੈਨੂੰ ਇੱਥੇ ਹੁਣ ਪਤਾ ਲੱਗ ਜਾਣਾ 15 ਦਿਨ ਤੱਕ,
ਸਿੱਖ ਲੈਣਾ, ਖੜ ਜਾ ਇੱਥੇ ਹੀ। 15 ਦਿਨ ਤੱਕ ਇੱਥੇ ਹੀ ਤੂੰ ਲੱਗ ਜਾਣਾ ਪੱਪ ਪੱਪ ਹੁਣ।
ਸਾਰਾ ਕੁਝ ਦੱਸੂਗੇ, ਬੋਲੂਗੇ ਵੀ ਕਿਆ ਕੋ ਬੋਲਦੇ ਆ।
ਅੱਛਾ।
ਉਹ ਰਸਤਾ ਵੀ ਛੱਡਦੇ ਆ, ਉਹ ਇਕੱਠੇ ਵੀ ਹੋ ਜਾਂਦੇ ਕੋਲ, ਚੁੱਪ ਕਰਕੇ ਹੀ ਬਹਿ ਜਾਂਦੇ ਆ, ਬਹੁਤ ਕੁ ਕਰਦੇ ਆ ਉਹ।
ਹਾਂ। ਹੂੰ ਹੂੰ
ਆਪਾਂ ਕਈ ਵਾਰ ਵੀਡੀਓ ਦੇਖਦੇ ਹਾਂ, ਉਹਨੇ ਬੰਦੇ ਕੁੱਤੇ ਬਹੁਤ ਰੱਖੇ ਵੇ ਤੇ ਉਹਨੇ ਸਾਰਿਆਂ 'ਚ ਸਮਾਨ ਪਾਤਾ ਕੌਲਿਆਂ 'ਚ, ਜਿੰਨਾ ਚਿਰ ਉਹਨੇ ਉਹਨੂੰ ਕਿਹਾ ਨਹੀਂ ਹੈਗਾ ਜਦ ਤੱਕ ਨਹੀਂ ਕੋਈ ਕੁੱਤਾ ਨੇੜੇ ਆਇਆ।
ਹੂੰ। ਫੇਰ ਉਹਨੇ ਕਿਹਾ ਵੀ ਖਾ ਲੂੰ। ਹਾਂ ਹਾਂ, ਜਦ ਤੱਕ ਨਹੀਂ ਖਾਧਾ ਕਿਸੇ ਨੇ।
ਸਿੱਖ ਜਾਂਦਾ ਜਾਨਵਰ ਰੋਕਣਾ,
ਹਾਂ ਹਾਂ, ਫਰਕ ਤਾਂ ਪੈਂਦਾ ਹੀ ਹੈ।
ਹੂੰ
ਫਰਕ ਪੈਂਦਾ
ਹੂੰ।
ਹੂੰ।
ਵੀ। ਬਾਕੀ ਹੁਣ ਤਾਂ ਤਿਆਰੀ ਹੈ ਵਿੱਕੀ ਸਾਰੀ ਉਰੇ।
ਪੱਲੀ ਰਹਿ ਗਈ ਲਾਉਣ ਨੂੰ, ਥੱਲੇ ਸਾਫ ਸਫਾਈ ਆ, ਹੁਣ ਫੱਕ ਵਿਛਣੀ ਆ ਤੇ।
ਇਹ ਤਰਪਾਲਾਂ ਵੀ ਲੱਗਣੀਆਂ ਸਾਈਡਾਂ ਪਰ।
ਆਹੋ, ਫੱਕੀ ਪੱਲੀ ਦਾ ਤਾਂ ਬਹੁਤਾ ਕੰਮ ਨਹੀਂ ਇੰਨਾ ਹੋਣਾ, ਹੁਣ ਤਾਂ ਇੱਕ ਦੋ ਦਿਨ ਦਾ ਕੰਮ ਹੈ।
ਪੱਲੀ ਉਹੀ ਕਹਿੰਦਾ ਉਹ।
ਹੁਣ ਤਾਂ ਤੁਸੀਂ ਆਰਡਰ ਬੁੱਕ ਕਰਾਓ ਆਪਣਾ।
ਉਹ ਲਾ, ਉਹਨਾਂ ਨੂੰ ਤਾਂ ਹੁਣ ਫੋਨ ਕਰਦੇ, ਸ਼ਾਮ ਨੂੰ ਭੇਜ ਦੇਣਾ ਸਮਾਨ, ਉਹ ਤਾਂ ਡੀਕਦੇ ਆ।
ਬਸ ਫੇਰ ਕਰੋ ਫੋਨ, ਕਦ ਕਰਨਾ। ਆਪਣਾ ਆਮਦਨ ਦਾ ਸਾਧਨ ਬਣਾਓ, ਸ਼ੁਰੂ ਕਰੋ ਕੰਮ।
ਨਾ ਠੀਕ ਆ ਗੱਲ।
ਹਾਂ,
ਮੈਂ ਕਹਿੰਦਾ ਬਾਈ ਸਾਲ ਤਾਂ ਹੋ ਗਿਆ ਪ੍ਰੋਜੈਕਟ ਛੇੜੇ ਨੂੰ।
ਸਾਲ ਤੇ ਉੱਪਰ।
ਸਾਲ ਤੇ ਉੱਪਰ ਹੋ ਗਿਆ।
ਸਾਲ ਤੇ ਉੱਪਰ ਹੋ ਗਿਆ। ਹੁਣ ਆਹੀ ਸਰੋਂ ਉਧਰ ਵਿਛਾਈ ਨਹੀਂ, ਉਰੇ ਵਿਛਾ ਦੇਣ ਦੀ ਗੱਦੀ
ਹਾਂ, ਹੋਰ ਹੋਰ।
ਹੈ। ਸਰੋਂ ਖਾਂਦੇ ਚੁੱਕ ਚੁੱਕ ਕੇ ਵਿੱਚ ਆਪਣੀ ਉਹ।
ਚੁਗਣੇ ਵਾਲਾ ਕੰਮ ਤਾਂ ਉਹਨਾਂ ਨੇ ਕਰਨੇ ਨਹੀਂ ਕੋਈ।
ਹਾਂ,
ਮੈਂ ਵੀ ਐਂ ਕਹਿੰਦਾ ਤਾ ਵੀ ਫੀਡ ਦੀ ਝੋਲੀ ਭਰ ਕੇ ਛੱਟਾ ਦੇ ਦੇਣਾ, ਆਪੇ ਚੁਗੀ ਜਾਊਗੀ।
ਅੱਛਾ।
ਜਾਣੀ ਉਹ ਖਰਾਕ ਦਾ ਉਹਨਾਂ ਮੂਹਰੇ ਪਈ ਫਿਰ ਉਹਨਾਂ ਚੁੱਕਣਾ ਜ਼ਰੂਰ ਹੈ।
ਖਰਾਕ ਤਾਂ ਉਹਨਾਂ ਨੇ ਇਹਦੇ ਚ ਤੇ ਚੱਕਣੀ ਬਸ।
ਥੱਲੇ ਉਹ ਤਾਂ ਗਿਰਦੀ ਹੁੰਦੀ ਜਿਹੜੀ ਥੱਲੇ ਇੱਕ ਫੱਕ ਜੀ ਗਿਰਦੇ ਹੁੰਦੇ ਆ।
ਫੱਕ।
ਫੱਕ ਗੇਰਨੀ ਪੈਣੀ ਬਸ।
ਫੱਕ ਜੀ ਤੇ ਗੇਰਨੇ ਆ, ਤੇਰਾ ਖਾਂਦੇ ਵੀ ਬਹੁਤ ਆ ਬਾਈ ਉਹ।
ਹੂੰ।
ਉਹ ਨਹੀਂ ਮੂੰਹ ਪੱਟਦੇ ਕਿਸੇ ਟਾਈਮ ਵੀ।
ਚੱਲੀ ਹੋ ਜਾਂਦਾ, ਜਿੰਨੀ ਖੁਰਾਕ ਖਾਓਗੇ ਉਹਨਾਂ ਵਜਨ ਵਧਣਾ
ਹਰ ਵਕਤ।
ਹੁਣ ਇਹਨਾਂ ਜੇ ਆ ਵੀ ਗੌਰ ਰੱਖਣੀ ਪੈਣੀ ਸਾਰੇ ਜੇ ਭਰਨੀਆਂ ਇਹ ਬਾਲਟੀਆਂ ਜੀਆਂ,
ਉਹਦਾ।
ਹੂੰ ਹੂੰ।
ਖੁਰਾਕ ਦਾ ਪਿਆ ਕਰਨੀ।
ਕੱਲ ਨੂੰ ਮੈਂ ਜਿੱਕਣਾ ਰੇਹ ਰੂ ਕੱਢਦੇ ਹੁੰਨੇ ਆ ਆਪਣਾ, ਜਦੋਂ ਸਾਲ 6 ਮਹੀਨੇ ਬਾਅਦ ਜਿੱਕਣਾ ਵੀ ਕੋਈ ਹੁੰਦਾ ਹੋਣਾ ਉਹਨਾਂ ਦਾ ਹਿਸਾਬ, ਤਾਂ ਟਰੈਲੀ ਤੋਂ ਹਰੇਕ ਬਾਹਰੇ ਖੜਦੀ ਹੁੰਦਾ ਤਾਂ ਨਹੀਂ ਵੜਦੀ?
ਅੰਦਰ ਨਹੀਂ ਟਰਾਲੀ ਵੜਦੀ ਹੈਗੀ, ਬਾਹਰ ਖੜਦੀ ਹੈ।
ਬਾਹਰੇ ਖੜਦੀ ਹੁੰਦੀ ਹੈ ਨਾ।
ਕਿਹਦੇ ਚ?
ਮਤਲਬ ਫਾਰਮ 'ਚ ਹੀ।
ਉਹਦੇ ਅਰ ਨਹੀਂ ਬਾੜ ਸਕਦਾ, ਗੇਟ ਕਾਤੇ ਰਖਾਇਆ ਆਪਾਂ ਨੇ?
ਉਹਦੇ ਬਾਹਰ ਹੈ।
ਉਹ ਐਡਾ ਬੜਾ ਤਾਂ ਹੀ ਰਖਾਇਆ, ਨਹੀਂ ਉੱਥੇ ਕੰਧ ਹੋਣੀ ਸੀ। ਟਰੈਕਟਰ ਵੀ ਬਾੜ ਸਕਦਾ ਤੂੰ ਇਹਦੇ ਅੰਦਰ, ਟਰਾਲੀ ਵੀ ਬੈਕ ਲਾ ਸਕਦਾ।
ਆਹੋ, ਲਾ ਵੀ ਸਕਦੇ, ਪਰ ਹੁਣ ਇਹ ਛੋਟ ਨੀਵਾਂ ਨਾ ਇਹਦੇ 'ਚ।
ਹਾਂ, ਇਹ ਤਾਂ ਹੈ।
ਜਾਂ ਸਫਾਈ ਕਰਨੀ ਹੈ ਨਾ, ਟਰੈਕਟਰ ਟਰਾਲੀ ਆਰਾਮ ਨਾਲ ਆਊਗੀ ਬੈਕ ਸਲਾਂਸਰ ਆਪਣੇ ਵਾਲਾ ਵੀ ਆ ਜਾਣਾ ਟਰੈਕਟਰ ਇੱਥੇ ਅੰਦਰ।
ਹਾਂ, ਜਾਣੀ ਹੁਣ ਮੈਨੂੰ ਲੱਗਦਾ ਨਹੀਂ ਵੀ ਟਰੈਕਟਰ ਚੱਲਦਾ, ਲੱਗਦਾ ਨਹੀਂ ਹੈਗਾ।
ਹੂੰ।
ਹੁਣ ਦਰਵਾਜ਼ੇ ਨੂੰ ਸਾਈਡ ਪਰ ਤਿੰਨ ਹੋ ਗਏ
ਨਹੀਂ ਤਾਂ ਕਰਾ ਕੇ ਖਿੱਚ ਲਵੇ ਸਾਰਾ ਕੁਛ।
ਹਨਾ।
ਛੋਟਾ ਟਰੈਕਟਰ ਲਿਆਉਣਾ ਪੈਣਾ, ਜਿਵੇਂ ਆਪਣਾ 241 ਤਾਂ ਉਹ ਟਰੈਕਟਰ ਨੇ ਇਹਨੂੰ ਆਰਾਮ ਨਾਲ ਕੰਮ ਕਰੀ ਜਾਣਾ ਅੰਦਰ।
ਹਾਂ,
ਹਾਂ, 241 ਸਭ ਤੋਂ ਛੋਟਾ ਟਰੈਕਟਰ ਮੰਨਿਆ ਗਿਆ।
ਹਾਂ, ਹੁਣ ਤਾਂ ਅਰਜ ਆਪਣੇ ਕੋਲ ਬੜਾ ਟਰੈਕਟਰ, ਉਹਦਾ ਟਾਇਰ ਵੀ ਬੜੇ, ਉਚਾਈ ਜ਼ਿਆਦਾ ਹੈ।
ਹੂੰ। ਤੁਹਾਡੇ ਨਾਲ ਛਤਰੀ ਤਾਂ ਨਹੀਂ ਹੈ? ਛਤਰੀ ਨਹੀਂ ਹੈਗੀ, ਉਹਦਾ ਐ ਕਰਨਾ ਫਿਰ।
ਨਹੀਂ,
ਸਲਾਂਸਰ ਖੋਲਣਾ ਪੈਣਾ।
ਸਲਾਂਸਰ ਖੋਲਣਾ ਪੈਣਾ ਬਸ।
ਸਲਾਂਸਰ, ਹਾਂ।
ਉਹ ਚੱਲ 7 ਦਿਨ ਹੁੰਦੇ ਸਫਾਈ ਤੇ, ਬਥੇਰਾ ਟਾਈਮ ਆ, 7 ਦਿਨਾਂ ਚ ਸਾਰਾ ਜੋ ਮਰਜ਼ੀ ਕਰ ਲੈ।
ਦੂ
ਯਾਰ ਉਹਦਾ ਸਾਈਡ 'ਤੇ ਖੜਾ ਕੇ ਜਕਮਾਜੀ ਬਾਹਰ ਲੱਗਦਾ ਸੀ
ਆਹੋ, ਦਰਵਾਜ਼ੇ ਤਾਂ ਹੈਗੇ ਆ।
ਦਰਵਾਜ਼ੇ ਹੈਗੇ ਤਿੰਨ।
15 15 ਫੁੱਟ ਦਰਵਾਜ਼ੇ 20 20 ਪਰ।
ਉਹ ਇਹ ਤਾਂ ਫੇਰ ਸੁੱਕਾ ਪੱਕਾ ਉੱਥੇ ਪੰਜਾਹ ਦੇ ਉੱਪਰ ਦੀ ਬਿੱਠਾਂ ਗਿਰਦੀਆਂ ਨੇ, ਬੋਰੀਆਂ ਲੈ ਲੈ ਕੇ ਲੱਦੇ ਗਿੱਲਾ।
ਉਹ ਵੀ ਲੱਦੀ ਜਾਂਦੇ ਨੇ।
ਹਾਂ, ਥੋੜੇ ਜਾਂਦੇ ਟਰਾਲੇ ਭਰ ਕੇ ਉੱਥੇ ਦੇ ਗਿੱਲਾ ਨਾਲੇ।
ਨਾ ਉੱਪਰ ਤੇ ਕਿੱਕਣਾ ਮਤਲਬ ਵੀ?
ਉੱਪਰ ਉਹਨਾਂ ਨੇ ਮੰਜ਼ਲਾਂ ਬਣਾਈਆਂ ਹੋਈਆਂ ਉੱਪਰ, ਉੱਪਰ ਦੀ ਬਿੱਠ ਆਉਂਦੀ ਥੱਲੇ, ਉੱਪਰ ਮੁਰਗੀਆਂ ਰਹਿੰਦੀਆਂ ਨੇ ਰੱਖੀਆਂ ਨੇ ਮੁਰਗੀਆਂ ਦਾ ਅੰਡਿਆਂ ਵਾਲਾ ਦਾ ਕੰਮ ਉਹ।
ਮੁਰਗੀਆਂ ਅੰਡੇ ਵਾਲਾ ਤਾਂ ਉਹ
ਅੱਛਾ।
ਉਹ ਅੰਡਿਆਂ ਵਾਲਾ ਕੰਮ ਦਾ।
ਤੇਜ਼ ਲੱਦ ਕੇ ਲਿਆ ਟਰਾਲਾ, ਭਰਤ ਕੱਢ ਡਾਊਨ ਉੱਤਰ ਦਾ ਟਰਾਲਾ ਖੁੱਲ ਗਿਆ।
ਉਹਨੇ ਉਹ ਸਟੈਪ ਜੇ ਬਣਾਏ ਵੇ ਹੁੰਦੇ ਦੋ ਤਰ੍ਹਾਂ, ਇੱਕ ਆਹ ਖਾਨਾ ਫਿਰ ਇੱਕ ਐਂ ਖਾਨਾ, ਇੱਕ ਐਂ ਵੀ ਮੁਰਗੇ ਬਿਠਾ ਨਾ ਗਿਰਨਾ।
ਹੂੰ।
ਅੱਛਾ।
ਫਿਰ
ਪੌੜੀ ਬਾਅਦ ਸਟੈਪ ਹੁੰਦਾ ਜਿਹਨੇ ਪੌੜੀ ਤੇ।
ਉਹਦਾ ਪਿਆ ਜਿਹੜੇ ਵਧੀਆ ਵਧੀਆ, ਉਹ ਤਾਂ ਬਹੁਤ ਵਧੀਆ ਪ੍ਰੋਜੈਕਟ ਕਰੇ ਵੇ ਉਹਨਾਂ ਨੇ, ਕਈਆਂ ਨੇ ਪਟੇ ਚੱਲਦੇ ਕਰੇ ਵੇ ਆ।
ਹੂੰ।
ਹਾਂ,
ਉਹ ਗੈਲ ਦੀ ਗੈਲ ਬਿੱਠਾਂ ਸਾਰੀਆਂ ਉਹ ਬਾਹਰ ਢੇਰੀ ਲੱਗੀ ਜਾਣੀ ਜਾ ਕੇ।
ਹੂੰ।
ਉਹ ਵਧੀਆ ਹੈ।
ਹਾਂ।
ਉਹ ਫਿਰ ਚਾਰ ਪੈਸੇ ਵੀ ਦੇ ਜਾਂਦੀ ਹੈ ਚੀਜ਼ ਜਿਹੜੀ ਬਾਹਰ ਕੱਢ ਕੇ ਰੱਖੀ ਹੋਈ ਹੈ।
ਹੂੰ ਹੂੰ।
ਜਿਹੜਾ ਉਹ ਤਾਂ ਫਿਰ ਵਿਹਲਾ ਕਰਾਉਣਾ ਪੈਂਦਾ ਤਾ ਅਗਲੇ ਨੂੰ।
ਉਹਦਾ ਫਿਰ ਤੇਰੇ ਕੋਲ ਟਾਈਮ ਹੁੰਦਾ, ਤੁਹਾਨੂੰ ਖਾਲੀ ਕਰਾਉਣਾ ਪੈਣਾ।
ਹਾਂ
ਲੈ ਹੁਣ ਤਾਂ ਹੋਰ ਪ੍ਰੋਜੈਕਟ ਆ ਕਿ ਥੱਲੇ ਮੱਛੀ ਫਾਰਮ, ਉੱਪਰ ਮੁਰਗੀ ਫਾਰਮ।
ਹਾਂ,
ਉਹਨਾਂ ਦੀ
ਉਹ ਮਾਲ ਪੱਤਾ ਥੱਲੇ।
ਅਜੇ ਉਹ ਡੱਬੇ ਛੋਟੇ ਜਿਹੇ ਪਏ ਆ ਹਲੇ, ਫਿਰ ਉਹ ਵੀ ਲੱਗਣੇ ਹਲੇ ਕਿਤੇ।
ਬੈਠੇ ਸਾਰਾ ਮੱਛੀਆਂ ਨੇ ਖਾਈ ਜਾਣੇ। ਉਹ ਵਿੱਚ ਜਿਹੜੇ ਉਹ ਪਾਣੀ ਵਾਲੇ ਵੀ ਹੈਗੇ ਵਿੱਚ, ਦੂਏ ਫੀਡ ਵੀ, ਫੀਡ ਵਾਲੇ ਵੀ, ਛੋਟੇ ਬੱਚਿਆਂ ਵਾਸਤੇ ਫੀਡ ਉਹਦੇ 'ਚ ਰੱਖਣ ਨੂੰ।
ਅੱਛਾ।
ਹਲੇ ਰੱਖ ਹੋਣੇ ਹੋਰ।
ਜਨੀ ਜਗ੍ਹਾ ਖਾਲੀ ਛੱਡਣੀ ਨਹੀਂ ਭਰਾ।
ਛੱਡਣੀ ਕਾਹਤੇ ਆ?
ਜਗ੍ਹਾ ਦਾ ਕਿਵੇਂ ਮਤਲਬ ਹੈ?
ਜਗ੍ਹਾ ਤਾਂ ਕਹਿੰਦਾ ਮੈਂ ਮਿਣ ਕੇ ਬਣਾਈ ਹੋਈ ਆ, ਇਹ ਤਾਂ ਜਗ੍ਹਾ ਤੋਂ ਘੱਟ ਲੱਗਣ ਲੱਗ ਜਾਣੀ, ਤੂੰ ਖੜ ਜਾ ਇਹਨੇ ਜਾਂ ਕੰਮ ਚੱਲਣਾ।
ਚੱਲ।
ਐਂ ਹੋ ਜਾਂਦਾ ਬਾਈ ਇਹ ਜਦ ਸ਼ੁਰੂ ਕਰਨਾ ਕੰਮ ਪਹਿਲਾਂ ਪਹਿਲਾਂ ਹੁੰਦਾ, ਬਾਅਦ ਚੋਂ ਆਪਣਾ ਬੰਦੇ ਨੂੰ ਭੇਤ ਪੈ ਜਾਂਦਾ, ਉੱਕਣੇ ਚੱਲੀ ਜਾਂਦਾ ਕੰਮ।
ਪਹਿਲਾਂ ਫਿਰ ਪਤਾ ਲੱਗੀ ਜਾਂਦਾ।
ਹੁਣ ਆਹੀ ਗੱਲ ਆ ਮਾਸੜ ਦੀ, ਸਾਨੂੰ ਤਾਂ ਐਂ ਤਾਂ ਵੀ ਰੱਖਣੇ ਤੇ ਇੰਨੇ ਕਿ ਐਡਾ ਕਾਹਤੇ ਬਣਾਇਆ, ਉਹ ਖਾਨੇ ਪੋਸ਼ਣ ਬਣਦੇ ਉਹਨਾਂ ਦੇ।
ਹਾਂ, ਮੈਂ ਉਹ ਬੰਦੇ ਦੇਖਿਆ ਨਾ, ਭਰਿਆ ਪਿਆ ਸਾਰੇ ਹੀ ਭਰਿਆ ਉਹਦਾ ਯਾਰ, ਕਿੱਥੇ ਇੰਨਾ ਕੁ ਬਚਾ, ਇੰਨਾ ਕੁ, ਕਿੱਥੇ ਐਡਾ ਹੋ ਜਾਣਾ।
ਹਾਂ। ਹੂੰ ਹੂੰ ਹੂੰ
ਹੁਣ ਜਿਹੜਾ 5-6 ਵਜੇ ਜਾਂ ਜਗ੍ਹਾ ਘੇਰਨ ਲੱਗ ਗਿਆ।
ਹੂੰ ਹੂੰ
ਇਹਦੇ ਤਾਂ ਖਾਨੇ ਤਿੰਨੇ ਆ। ਹੁਣ ਤਿੰਨ ਹਿੱਸਿਆਂ 'ਚ ਰੱਖ ਹੋਣਾ, ਸਮਝ ਲੈ ਇੱਕ ਹਿੱਸੇ ਰੱਖ ਹੋਣਾ, ਦੋ ਰਹਿ ਜਾਣੇ ਆ।
ਹੂੰ
ਕਿੱਥੇ ਇੱਕ ਵਜਨ ਪੰਜ ਜਗ੍ਹਾ ਕਿ ਘੇਰਨੇ ਵਾਲੀ ਹੋ ਜਾਣਾ, ਫਿਰ ਉਹਨਾਂ ਕੋਲ ਹੋਰ ਸੰਘਣੇ ਹੋ ਜਾਂਦੇ ਉਹ।
ਹੂੰ ਆਹੋ।
ਆਹ ਤਾਂ ਪੰਜ ਗੁਣਾ ਜਗ੍ਹਾ ਹੋਵੇ, ਫਿਰ ਤਿੰਨ ਗੁਣਾ ਜਗ੍ਹਾ, ਆਪੇ ਸਾਰੇ ਭਰ ਜਾਣੇ।
ਹੂੰ। ਇੱਕ ਵਾਰ ਪਾਏ ਹੋਏ ਕਿੰਨਾ ਕੁ ਟਾਈਮ ਕੱਢ ਜਾਂਦੇ ਆ? 2-3 ਮਹੀਨੇ ਕੱਢ ਜਾਂਦੇ ਆ।
45 ਦਿਨ ਦਾ ਪ੍ਰੋਸੈਸ ਹੈ ਇਹਨਾਂ ਦਾ।
40 ਦਿਨ, 45 ਦਿਨ, 50 ਦਿਨ।
15 ਦਿਨ ਇੱਕ 'ਚ ਰੱਖਣਾ, ਇੱਕ 'ਚ ਫਿਰ ਭਾਰੇ ਹੋ ਜਾਣੇ। 15 15 ਦਿਨ ਬਾਅਦ ਉਹ ਖਾਣ ਖੋਲ ਦੇਣੇ ਅੱਧੇ ਜ਼ੋਰ, ਫਿਰ ਉਹਨਾਂ ਦੀ ਖੁਰਾਕ ਬਦਲ ਦੇਣੀ ਹੈ।
ਹੂੰ ਹੂੰ
ਖੁਰਾਕ ਵੀ ਬੜੀ ਹੋ ਜਾਣੀ ਹੈ, ਇਹ ਵੀ ਉੱਪਰ ਚੱਕ ਦੇਣੇ ਆ ਕਿ ਉਹ ਬੜੇ ਹੋ ਜਾਣੇ, ਫਿਰ ਬੈਠ ਕੇ ਨਹੀਂ ਖੁਰਾਕ ਖਾਣੀ। ਜਾਂ 15 ਦਿਨ ਜਾਂ ਮਹੀਨਾ ਹੋ ਗਿਆ, ਫਿਰ ਉਹ ਸਾਰੇ ਛੱਡ ਦੇਣੇ।
ਖੁਰਾਕ ਦਾ ਐਂ ਸੁਣਿਆ ਵੀ ਜਿੱਕਣ ਰੋਜ਼ ਵਧੀ ਜਾਂਦੀ ਹੈ।
ਹੂੰ।
ਹਾਂ,
ਜੇ ਅੱਜ ਮੰਨ ਲਾ ਦੋ ਥੈਲੇ ਪਏ ਤਾਂ ਕੱਲ੍ਹ ਨੂੰ ਤਿੰਨ ਪੈਣੇ, ਚਾਰ, ਪੰਜ, ਬਹੁਤ ਚੱਲੀ ਜਾਂਦੀ ਬਾਅਦ ਚ ਤਾਂ।
ਉਹੀ ਗੱਲ ਆ ਨਾ, ਮਾਸੜ ਦੇ ਗਾਣੇ ਪਰ ਇਹਨਾਂ ਨੂੰ ਬੈਠਣ ਨਹੀਂ ਦੇਣਾ ਹੈਗਾ, ਨੱਠ ਭੱਜ ਵਾਲਾ ਕੰਮ ਆ।
ਹਾਂ। ਨਾ
ਜਿਹੜੀ ਪਹਿਲੇ 'ਚ ਖੁਰਾਕ ਪੈਣੀ ਉਹ ਹੋਰ ਹੈ, ਦੂਏ ਨੰਬਰ 'ਚ ਖੁਰਾਕ ਹੋਰ ਹੈ, ਤੀਜੇ ਨੰਬਰ ਖੁਰਾਕ ਹੋਰ ਹੈ।
ਹੋਰ ਚੀਜ਼ ਹੋਰ ਹੈ। ਜਿੱਕਣ ਹੁਣ 45 ਦਿਨ ਤੇ ਕਹਿੰਦੇ ਜੇ ਵੀ ਖੁਰਾਕ ਬਹੁਤ ਖਾਂਦੇ ਫਿਰ ਇਹ, ਜੇ 2 ਦਿਨ ਵੀ ਉੱਪਰ ਟੱਪ ਗਏ, ਬਹੁਤ ਖੁਰਾਕ ਖਾ ਜਾਂਦੇ ਆ।
ਹੂੰ।
ਯਾਰ ਹੁਣ ਤੱਕ ਬਾਈ ਅਸੀਂ ਕਹਿੰਦੇ ਸੁਣੇ ਆ, ਦੱਸਿਆ ਪਤਾ, ਬਾਕੀ ਹੁਣ
ਬਾਕੀ ਦੇਖੋ।
ਬਾਕੀ ਬਾਈ ਜੋ ਕੰਮ ਆਪਾਂ ਆਪਣਾ ਦੇਖਿਆ ਕਰਿਆ ਹੋਵੇ ਉਹਦਾ ਯਾਰ ਸੁਣੇ ਦਾ ਬਹੁਤ ਫਰਕ ਆ।
ਦੇਖੂਗਾ। ਹਾਂ, ਸੁਣੇ ਦਾ ਫਰਕ ਹੈ। ਹੁਣ ਵੀ ਅਸੀਂ ਦੇਖਣਾ ਹੀ ਹੈ।
ਨਾਲੇ ਇੱਥੇ ਕਿਹੜੇ ਅੱਖਾਂ ਪੂਰੇ ਲੁਕਿਆ ਵਾ ਕੁਛ, ਸਾਰਾ ਸਾਹਮਣੇ ਹੀ ਹੋਣਾ।
ਹਾਂ,
ਆਹੋ, ਉਹੀ ਗੱਲ ਆ, ਨਾਲੇ ਜੇ ਲੁਕਿਆ ਵੀ ਹੋਇਆ ਤਾਂ ਉਹਨਾਂ ਨੇ ਵੀਡੀਓ 'ਚ ਪਤਾ ਲੱਗ ਜਾਏਗਾ ਨਾ ਹੈ ਕਿ ਨਹੀਂ।
ਵੀ ਕਿੰਨੀ ਖੁਰਾਕ ਆ ਗਿਆ।
ਠੀਕ ਆ।
ਹਾਂ, ਕਿਤੇ ਉਹਨਾਂ ਵਾਲੀ ਖੁਰਾਕ ਆਪ ਨਾ ਲੱਗ ਗਾਣੇ।
ਨਹੀਂ, ਫੀਡ ਆ ਇਹਦਾ, ਹੋਰ ਕਿਆ ਹੈ।
ਅਬ ਫੀਡ ਕਸਾਰ ਸਕੂਲ 'ਚ ਜਿਹੇ ਜਿਹਾ ਕਸਾਰ ਆਉਂਦਾ ਉਹੀ ਜੀ ਹੈ। ਸਕੂਲ 'ਚ ਦੇਖਿਆ ਕਸਾਰ ਕਿਹਾ ਜਾਇਆ ਕਰਦਾ ਤਾ?
ਅੱਛਾ, ਲਿਆਂਦੀ ਤਾਂ ਨਹੀਂ ਬੋਰੀ ਬੂਰੀ, ਲੈ ਦੇਖ ਲਈ ਖਾ ਕੇ ਹੈ।
ਉਹੀ ਆ ਉਹ, ਬਰੀਕ ਬਰੀਕ ਜਾ।
ਅੱਛਾ, ਫੀਡ ਹੁਣ ਆਪਣੇ ਦਿਮਾਗ 'ਚ ਤਾਂ ਉੱਕਣੀ ਬਣੀ ਹੋਈ ਆ ਫੀਡ, ਜਿਵੇਂ ਡੰਗਰ ਵਾਲੀ ਹੁੰਦੀ ਆ ਵੀ ਉੱਕਣਾ।
ਹਾਂ, ਉਹ ਫੀਡ ਨਹੀਂ ਹੈਗੀ, ਕਸਾਰ ਜਿਹਾ ਉਹ
ਹਾਂ। ਅੱਛਾ, ਚਲੋ ਬਾਈ ਇਹ ਤੁਹਾਨੂੰ।
ਕਹਿੰਦੇ ਫੀਡ ਆ ਉਹਨੂੰ।
ਅੱਛਾ, ਚੱਲ ਫੇਰ ਮਾਸੜ ਨੂੰ ਤੈਨੂੰ ਨਿਬੇੜੀਏ।
ਹਾਂ, ਨਾ ਤੋੜ ਦੇ ਮੈਨੂੰ ਬਾਈ।
ਹਾਂ, ਮਾਸੜ ਨੇ ਬਾਈ ਦੇਖ 11 ਵਜੇ ਤਾਂ ਮੈਨੂੰ ਬੰਨ ਕੇ ਬਿਠਾ ਲਿਆ ਵਾ ਉਰੇ
ਹਾਂ, ਲੈ
ਹਾਂ।
ਹੈਂ। ਕਹਿੰਦਾ ਪਹਿਲਾਂ ਜੱਗੇ ਨੇ ਫੜ ਲਿਆ ਉੱਥੇ, ਜੱਗੇ ਨੇ ਉਹ ਬਜਰੀ ਬੁਜਰੀ ਸਾਫ਼ ਕਰਾਇਆ ਸ਼ੈੱਡ, ਇਹ ਕਹਿੰਦਾ ਰੂਟਾਮੀਟਰ ਪਵਾ ਦੇ।
ਆਹ ਟਰਾਲੀ ਟਰਾਲੀ ਲੱਦੀ ਜਾਂਦਾ।
ਆਹੋ ਵੇਚ ਜਾਂਦੀ ਉਹ ਬਜਰੀ।
ਅੱਛਾ।
ਮੈਂ ਕਹਿੰਦਾ ਹੋਣੀ ਆ, ਉਹ ਕਿਆ ਹੁੰਦੀ ਆ ਉਹ 100 ਫੁੱਟ ਹੋ ਜਾਣੀ ਆ, 200 ਪੈਂਦੀ ਆ ਉਹ ਜਾਂ 100 ਹੋ ਜਾਣੀ
100 ਫੁੱਟ ਦੇ ਨੇੜੇ ਹੋ ਜਾਣੀ। ਹੂੰ।
ਬਸ ਹੈਂ।
ਫੇਰ ਹੁਣ ਪਾ ਦੇ ਟੱਲ ਉਹ ਚੱਲ।
ਚੱਲ ਫਿਰ ਚੱਲ ਬਿੰਦਰ ਯਾਰ ਪਵਾ ਦੀਏ ਮੜਾ ਜਿਹਾ।
ਚਲੋ ਜੀ।
ਲੋ ਬਾਈ, ਆ ਮਾਸੜ ਨੇ 11 ਵੀ ਭਰਤਾ, ਦੇਖ ਲਓ।
ਮਾੜਾ ਸਾਈਡ ਤਾਂ ਨਹੀਂ ਪਾਉਣੀ
ਹੈ ਨਹੀਂ ਸਾਹਿਬ ਨਹੀਂ। ਹਾਂ,
ਹੁਣ
ਉਹ ਚੰਗਾ ਸਦਾਈ ਹੋਇਆ ਭਾਦੂ ਉਹਦੇ ਆਉਣੀ ਦਾ
ਆਲ ਬਦਾਲੀ।
ਆ ਕੱਲੇ ਬੰਦੇ ਦਾ ਕੰਮ ਆ, ਜੇ ਦੋ ਤਿੰਨ ਬੰਦੇ ਲਾਏ ਵੇ ਤੈਂ
ਹਾਲੇ।
ਅੱਜ ਤਾਂ ਆਲ ਬਦਾਲੀ ਵੱਜਦੀ ਜੱਦੀ।
ਮੈਂ ਤੁਹਾਨੂੰ ਬੁਲਾਇਆ, ਮੈਂ ਆਪੇ ਪਾ ਲੈ ਜਣਾ।
ਲੈ। ਆ ਕੱਲੇ ਬੰਦੇ ਦਾ ਕੰਮ ਹੈ ਰੋਟਾਵੇਟਰ ਪਾਉਣਾ।
ਆ
ਉਹ ਮੈਂ ਭਲਾ ਪਾ ਲੈ ਜਣਾ ਦਾ, ਮੈਂ ਪਾ ਕੇ ਲਿਆ ਘਰ ਤੇ।
ਜਸਵੰਤ, ਜਸਵੰਤ ਆ ਬਾਈ। ਇਹ ਰੂਟਾਮੀਟਰ ਪਾਉਣੇ ਨੂੰ ਨਹੀਂ ਬੁਲਾਏ ਇਹਨੇ, ਇਹਨੇ ਉਹ ਚੱਕ ਕੇ ਰਖਾਉਣਾ ਉੱਪਰ।
ਪੈਂਟ ਤੇ। ਹਾਂ, ਅੱਛਾ, ਚੱਲ ਚੱਕ ਕੇ ਮਾੜੀ ਜੀ ਕੁੱਟਣਾ ਕਿਸਾਂ ਹੋਰ।
ਹਾਂ
ਉਹ ਥੋੜਾ
ਚੱਲ
ਬਸ ਪੈਰ ਕੇ ਅੰਦਰ ਕਰ ਲਾ।
ਥੋੜਾ ਉਹ ਥੋੜੀ ਕਰਦਾ ਕਿਆ ਤੂੰ?
ਕਿਆ ਬਿੰਦਰ ਯਾਰ,
ਮੈਂ ਕੀ ਕਰਦਾ, ਉਹ ਰੂਟਾ ਬੀਟਰ ਨੇ ਕਰਦਾ
ਥੱਲੇ ਛੱਡ।
ਲੈ ਐਸਤਾ ਐਸਤਾ ਚੱਲ। ਕਿਆ ਕਰੀ ਜਾਂਦਾ ਮਾਸੜ?
ਯਾਰ, ਮੈਂ ਕੁਛ ਨਹੀਂ ਕਰਦਾ ਬਾਈ।
ਇਹਦਾ ਰਬੜ ਦਾ ਕੰਮ ਕਰਾ ਲਾ।
ਕਾਹਦਾ ਲਿਫਟ ਚੱਕ ਕੇ ਦਿਖਾਵਾਂ ਤੈਨੂੰ?
ਮੈਂ ਪੈਟਰ ਦੀ ਦਾ ਚੱਲ ਬਾਬਾ ਜੀ ਮੈਂ
ਉਹ ਬਾਬਾ ਤੂੰ ਆਪ ਆ ਕੇ ਚੱਕ ਲਈ, ਉਹ ਥੱਲੇ ਦੇ ਦੀ ਉਹਨੂੰ।
ਰੂਟਾ ਬੀਟਰ ਚੱਕ ਦਬਾ ਇਹਨੂੰ ਫੜ ਲੈ ਮੜਾ ਹੱਥ ਕਰਾ ਹੈ ਗੱਲਾਂ ਦੇ ਨਾਲ ਕਰੀ ਜਾਂਦਾ।
ਖੜ ਜਾ, ਖੜ ਜਾ, ਮੈਨੂੰ ਪਾਸੇ ਲੈਣ ਦੇ ਮਾੜਾ ਜਾ।
ਬਸ ਅੱਜ ਕੁਛ ਨਾ ਹੈਗਾ, ਕੁਛ ਨਾ ਕੁਛ।
ਦੁਪਹਿਰੇ ਦੇ ਬਾਅਦ ਇਹ ਗਰਮ ਹੋ ਜਾਂਦਾ।
ਚੱਲ
ਆਹ ਰੱਖਣਾ ਜਾ ਕੇ ਆਪਾਂ ਨੇ ਸ਼ੇਰ
ਜੇ ਸੰਗਲ ਲਿਆਉਂਦਾ ਪਿੱਛੇ ਚਲੇ ਜਾਣਾ ਤਾਂ ਹੋਰ।
ਘੜੀਸ ਕੇ। ਲੈ ਬਾਕੀ ਆ ਲਾਤਾ ਪਾਣੀ
ਇਹ ਤੂੰ ਸੁੱਤਾ ਪਿਆ ਹੋਣਾ ਦੁਪਹਿਰੇ ਤੇ ਖੋਲ ਲਿਆਉਣਾ ਖੇਤ।
ਇਹ।
ਮੈਂ ਭੱਜਿਆ ਉਹਨੂੰ ਬੈਂਫਰ ਪਰ ਰੱਖ ਲਾ ਮੂਹਰੇ, ਨਾਲੇ ਖੇਡਰ ਖੜਾ ਨਹੀਂ ਹੋਊ।
ਹੂੰ
ਹਾਂ,
ਤੁਹਾਡਾ ਵੀ ਲਾਤੇ ਉੱਪਰ ਤੂੰ ਖੜ ਜੇ ਖੜਾ ਹੋ ਜਾਵੇ, ਵੇਟ ਲਵਾਇਆ ਵਾ ਪੂਰੇ।
ਹੂੰ ਦੂਆ ਗੁਪਤੀ ਉਹ ਆ ਬੇਟਾ, ਚੱਕ ਲਾ।
ਚਲਾ ਜਾ, ਚੱਲ ਤੱਕ ਨਹੀਂ ਹੋਣਾ।
ਸਨੀ ਦਿਓਲ ਕੀ ਕਮਰ ਮੇ ਦਰਦ ਹੈ। ਚੱਲ ਉਹ ਚੱਕ ਲਾ ਬਿੰਦਰ ਯਾਰ, ਲੈ ਦੇਖ ਲੈ ਮਾਸੜ, ਉਧਰ ਸੇਣਾ ਮੇਣਾ ਬੰਦਾ ਤੁਸੀਂ ਉਧਰ ਲਾਇਆ ਹੋਇਆ।
ਹੁਣ ਨਹੀਂ ਉਹ।
ਚੱਕ ਇਹ ਲਾ
ਹੌਲੀ ਟੁੱਟੇ ਨਾ ਕੋਈ ਵੀ, ਹੌਲੀ ਛੱਡਣਾ
ਆਇਓ।
ਹਾਂ।
ਹੋਇਆ ਪਿੱਛੇ
ਧੰਨਵਾਦ ਤੁਹਾਡਾ ਬਾਈ।
ਹੈਂ ਮਾਸੜ, ਤੇਰਾ ਧੰਨਵਾਦ। ਤੇ 11 ਵਜੇ ਤੋਂ ਛੱਡਤਾ ਹੁਣ, ਧੰਨਵਾਦੀ ਆ ਤੁਹਾਡੇ। ਚੱਲੀਏ ਬਾਈ ਬਿੰਦਰ,
ਹਾਂਜੀ ਹਾਂ, ਲਓ ਭਾਈ, 15335 ਨੰਬਰ ਜੁਗ ਗਿਆ।
ਅੱਜ ਦਰਸ਼ਨ ਮਿਲ ਦਾ।
ਹਾਂ
ਹਾਂ ਉਹ ਕਿਆ, ਹਾਂ ਉੱਥੇ ਰਾਜ ਰੂਸ ਘਟਿਆ ਕਿ ਨਹੀਂ?
ਨਹੀਂ, 335 ਜੁਗ ਗਿਆ।
ਹਾਂ ਹੂੰ
ਮੇਰਾ 635, 300 ਟਰਾਲੀ ਮੂਹਰੇ ਹੈ।
ਕਦ ਖੜਾ ਗਿਆ ਤਾਂ ਫੇਰ ਤੂੰ ਕੱਲ ਦਾ ਦਿਨ ਤਾਂ ਭੁੱਲੇ ਜਾ ਹਜੇ।
ਮੈਂ ਸਵੇਰੋਂ ਖੜਾ ਗਿਆ ਇਹਦਾ ਨਾ। ਮੈਂ ਹੁਣ ਸ਼ਾਮ ਨੂੰ ਦੂਈ ਵੀ ਲੈ ਕੇ ਜਾਣੀ ਹੈ, ਉਹਦਾ ਵੀ ਨੰਬਰ ਨੇੜੇ ਚ ਲਾਵਾਂ ਜਾ ਕੇ।
ਬਸ ਉਹ ਯਾਰ ਇੱਕ ਲੈ ਜੀ, ਦੂਈ ਨੂੰ ਲੈ ਆਈ।
ਨਹੀਂ ਨਹੀਂ, ਇੱਕ ਨਹੀਂ ਕਰਨਾ, ਫਿਰ ਉਹ ਬਹੁਤ ਦਿਨ ਹੋਏ ਨੇ।
ਹੂੰ ਕੱਲ ਉਹਦਾ ਨੰਬਰ ਕੱਲ ਨੂੰ ਆਊਗਾ।
ਉਹਦਾ ਪਰਸੋਂ ਨੂੰ ਆ ਜਾਊਗਾ, ਇਹਦਾ ਫਿਰ ਚੌਥੇ ਨੂੰ ਆ ਜੂ, ਜੇ ਅੱਜ ਲੈ ਕੇ ਜਾਣੀ ਹੈ।
ਅੱਛਾ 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 ਆਹੋ
ਇਸ ਤਰ੍ਹਾਂ ਹੀ ਕਰ ਲੂੰਗੇ ਰੋਟ ਜਾ।
ਮੈਂ ਕਹਿੰਦਾ ਅੱਜ ਮਿਲੇ ਗਿਆ ਹੋਇਆ ਤੂੰ, ਮੈਂ ਤਾਂ ਮਾਸੜ ਨੇ ਦੱਸਿਆ, ਕਹਿੰਦਾ ਉਹ ਉਰੀ ਆ।
ਨਹੀਂ, ਆਹ ਤਾਂ ਯਾਰ ਨਿਆਣਿਆਂ ਦੀ ਇੱਕ ਤਾਂ ਕਿਤਾਬਾਂ ਲਿਖਣ ਦੇ ਮੁੰਡੇ ਦੀਆਂ।
ਅੱਛਾ ਅੱਛਾ।
ਹਾਂ।
ਆਹੋ ਭਾਈ, ਅਪ੍ਰੈਲ ਕਲਾਸਾਂ ਲੱਗ ਗਈਆਂ ਉਹਨੂੰ ਲੱਗਣ?
ਕਲਾਸਾਂ ਲੱਗਣ ਲੱਗੇ ਸਕੂਲ ਜਾਣ।
ਅੱਛਾ।
ਅੱਜ ਕੀ?
ਕਿਹੜੀ ਕਲਾਸ ਚ ਹੋ ਗਿਆ ਰਹਿਮਤ?
ਅੱਠਵੀਂ ਚ।
ਅੱਛਾ, 8ਵੀਂ ਚ ਹੋ ਗਿਆ।
ਅੱਜ ਜਾਂਦਾ ਨਹੀਂ ਤਾਂ ਸਕੂਲ ਨੂੰ।
ਹੂੰ।
ਮੈਂ ਕਹਿੰਦਾ ਕਿਤਾਬਾਂ ਨਹੀਂ ਹੈਗੀਆਂ। ਉਹ ਕਿਤਾਬਾਂ ਦਿੱਤੀਆਂ ਨੇ ਜਿਲਦਾਂ ਚੜਾਉਣੇ ਵਾਸਤੇ।
ਅੱਛਾ।
ਫਿਰ ਜਿਲਦਾਂ ਚੜਵਾਤੀਆਂ ਅੱਜ।
ਜਿਲਦਾਂ ਚੜਵਾਏ ਕਰਦੇ ਤੇ ਬਾਈ ਅੱਗੇ।
ਹਾਂ।
ਸਾਡੇ ਟਾਈਮ ਤਾਂ ਬਾਈ ਇੱਕੋ ਖਾਕੀ ਓ ਚੱਲਦੀ ਕਿ ਹੁਣ ਹੋਰ ਆ ਗਈਆਂ?
ਖਾਕੀ ਨਹੀਂ, ਹੁਣ ਤਾਂ ਉਹ ਮੋਮੀ ਜੀ ਆ ਗਈਆਂ।
ਅੱਛਾ।
ਆਪਣੇ ਗੱਤੇ ਦੀ ਚੜੇ ਕਰਦੇ ਤੇ।
ਖਾਕੀ ਜਿਹੇ ਹੁੰਦੇ ਤੇ ਆ।
ਗੱਤੇ ਦੀਆਂ।
ਫੌਜੀ ਜਿਹੇ ਹੁੰਦੇ ਤੇ ਬਾਈ। ਓਏ ਲੈ, ਕਰਤਾ ਦਾ ਕੰਮ ਉਹੀ। ਅੱਜ ਹੈ ਕੁਛ ਇਹਨੂੰ ਹੋਇਆ ਮਾਸੜ ਨੂੰ। ਚੱਲੀਏ ਫਿਰ ਭਾਈ। ਚਲੋ ਠੀਕ ਆ ਜੀ ਬਾਈ, ਮਿਲਦੇ ਆ ਕਿਸੇ ਅਗਲੇ ਵਲੌਗ 'ਚ। ਤਬ ਤੱਕ ਕੇ ਲਈ ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ।